ਚੌਕੀ ਇੰਚਾਰਜ ਸਰਦਾਰ ਸੁਖਜੀਤ ਸਿੰਘ ਨਾਲ ਕੀਤੇ ਵਾਅਦੇ ਮੁਤਾਬਕ ਪੰਨੀ ਵਾਲਾ ਫੱਤਾ ਚੌਕ ਵਿੱਚ ਜੋ ਦੁਕਾਨਾਂ ਲੱਗੀਆਂ ਸਨ ਅਤੇ ਤਿੰਨ ਕੋਨੀਆਂ ਤੇ ਦੁਕਾਨਾਂ ਲੱਗੀਆਂ ਸਨ, ਉਹਨਾਂ ਨੂੰ ਦੁਕਾਨਦਾਰਾਂ ਨੇ ਚੁੱਕ ਲਿਆ ਹੈ। ਦੁਕਾਨਦਾਰਾਂ ਨੇ ਦੋ ਦਿਨਾਂ ਦਾ ਟਾਈਮ ਲਿਆ ਸੀ ਅਤੇ ਦੁਕਾਨਦਾਰ ਆਪਣੇ ਵਾਅਦੇ ਤੇ ਖਰੇ ਉਤਰੇ ਹਨ ਅਤੇ ਸਾਰੀਆਂ ਤਿੰਨ ਕੋਨੀਆਂ ਅਤੇ ਚੌਕ ਖਾਲੀ ਕਰ ਦਿੱਤਾ ਹੈ। ਹੁਣ ਦੁਕਾਨਦਾਰਾਂ ਦੀ ਮੰਗ ਹੈ ਕਿ ਸਾਨੂੰ ਕਿਤੇ ਹੋਰ ਖਾਲੀ ਥਾਂ ਉੱਤੇ ਪੰਚਾਇਤ ਦੁਕਾਨਾਂ ਲਗਾਉਣ ਵਾਸਤੇ ਜਗ੍ਹਾ ਦੇਵੇ, ਤਾਂ ਕਿ ਅਸੀਂ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੀਏ ਅਤੇ ਆਪਣੇ ਬੱਚੇ ਪਾਲ ਸਕੀਏ। ਉਹਨਾਂ ਨੇ ਕਿਹਾ ਕਿ ਅਸੀਂ ਜੋ ਵਾਅਦਾ ਤੁਹਾਡੇ ਨਾਲ ਕੀਤਾ ਸੀ, ਉਸ 'ਤੇ ਅਸੀਂ ਬਿਲਕੁਲ ਖਰੇ ਉਤਰੇ ਹਾਂ ਅਤੇ ਆਹ ਰੇਹੜੀਆਂ ਵਗੈਰਾ ਸਭ ਕੁਛ ਖਾਲੀ ਕਰ ਦਿੱਤਾ ਹੈ ਅਤੇ ਚੌਕ ਹੁਣ ਪੂਰੀ ਤਰ੍ਹਾਂ ਖਾਲੀ ਹੋ ਗਿਆ ਹੈ।